ਮੈਂ ਸੁਖਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਮੇਰੇ ਨਾਲ ਹਰਪ੍ਰੀਤ ਸਿੰਘ ਪਟਿਆਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਐਸਐਸਪੀ ਮੋਹਾਲੀ ਅਤੇ ਐਸਪੀ ਮੋਹਾਲੀ ਨਾਲ ਸਾਡੀ ਜਿਹੜੀ ਮੀਟਿੰਗ ਸੀਗੀ, ਅਸੀਂ ਪ੍ਰੈਸ ਨੂੰ ਸਮਾਂ 2 ਵਜੇ ਦਾ ਦਿੱਤਾ ਸੀ। ਮਾਫੀ ਚਾਹੁੰਦੇ ਹਾਂ, ਅਸੀਂ ਲੇਟ ਹੋ ਗਏ ਕਿਉਂਕਿ ਮੀਟਿੰਗ ਹੀ ਲੇਟ ਸਟਾਰਟ ਹੋਈ ਤੇ ਲੇਟ ਹੀ ਖਤਮ ਹੋਈ। ਉਹਦੇ ਵਿੱਚ ਐਸਐਸਪੀ ਮੋਹਾਲੀ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਜਿਹੜਾ ਤੁਹਾਡਾ ਮੈਟਰ ਹੈ ਇਹਨੂੰ ਸੋਲਵ ਕਰਾਂਗੇ, ਕਿਉਂਕਿ ਇੱਕ ਸਿੱਟ ਬਣਾਈ ਗਈ ਆ ਜਿਹਦੇ ਵਿੱਚ ਐਸਪੀ ਹਰਬੀਰ ਸਿੰਘ ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ ਅਤੇ ਬਾਕੀ ਦੇ ਜਿਹੜੇ ਆਫੀਸਰ ਨੇ ਨਾਲ ਇੱਕ ਪੂਰੀ ਟੀਮ ਬਣਾ ਕੇ ਟੀਮ ਵਰਕ ਦੇ ਨਾਲ ਜਿਹੜਾ ਇਹ ਇਮੀਗ੍ਰੇਸ਼ਨ ਵਾਲਾ ਮਸਲਾ ਸੀ, ਜਿਹਦੇ ਵਿੱਚ ਤਕਰੀਬਨ 600 ਕਰੋੜ ਦੀ ਠੱਗੀ ਹੋਈ ਆ ਆਮ ਲੋਕਾਂ ਦੇ ਨਾਲ, ਉਹਦੇ ਵਿੱਚ ਜਿਹੜੇ ਸਿੱਟ ਬਣਾ ਕੇ ਜਿਹੜਾ ਪੁਲਿਸ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ ਅਤੇ ਹਫ਼ਤੇ ਇੱਕ ਦੇ ਵਿੱਚ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਮੈਟਰ ਆ ਸੋਲਵ ਕਰ ਦਿੱਤਾ ਜਾਊ। ਬਾਕੀ ਮੇਰੇ ਨਾਲ ਹਰਪ੍ਰੀਤ ਜੀ ਨੇ, ਉਹ ਤੁਹਾਨੂੰ ਬਾਕੀ ਦੀ ਗੱਲ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ। ਉਹਨਾਂ ਸਾਰਿਆਂ ਨੇ ਵਿਸ਼ਵਾਸ ਇਹ ਵੀ ਗੱਲ ਕੀਤੀ ਹੈ ਸਾਡੇ ਨਾਲ ਕਿ ਜਿੰਨਾ ਹੋ ਸਕਦਾ ਹੈ ਤੁਸੀਂ ਸਾਨੂੰ ਜੋ ਇਨਫੋਰਮੇਸ਼ਨ ਦੇਵੋਗੇ, ਜੋ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ ਆ ਅਵੇਲੇਬਲ, ਉਹ ਸਾਨੂੰ ਤੁਸੀਂ ਪ੍ਰੋਵਾਈਡ ਕਰਵਾਵੇਂਗੇ ਹੋ, ਤਾਂ ਅਸੀਂ ਉਸ ਪ੍ਰੋਵਾਈਡ ਇਨਫੋਰਮੇਸ਼ਨ ਦੇ ਉੱਤੇ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। ਤੇ ਇਹ ਅੱਜ ਤੋਂ ਪਹਿਲਾਂ ਵੀ ਚਲੋ ਸਾਡੇ ਨਾਲ ਬਹੁਤ ਵਾਰ ਹੋਇਆ ਪ੍ਰੋਮਿਸ ਵਗੈਰਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਵਾਰ ਜਿਹੜਾ ਪ੍ਰੋਮਿਸ ਹੈ ਇਹ ਪੂਰਾ ਹੋ ਸਕੇ, ਕਿਉਂਕਿ ਇਸ ਟਾਈਮ ਸਾਡੇ ਨਾਲ ਐਸਐਸਪੀ ਸਾਹਿਬ ਨੇ ਵੀ ਬੈਠ ਕੇ ਪ੍ਰੋਪਰਲੀ ਗੱਲ ਕੀਤੀ ਹੈ, ਟਾਈਮ ਦਿੱਤਾ ਹੈ ਤੇ ਸੁਣੀ ਵੀ ਹੈ ਗੱਲ ਸਾਡੀ। ਕੁਛ ਇਨਫੋਰਮੇਸ਼ਨ ਅਸੀਂ ਉਹਨਾਂ ਨਾਲ ਸਾਂਝੀਆਂ ਵੀ ਕੀਤੀਆਂ ਨੇ, ਤੇ ਦੇਖਦੇ ਹਾਂ ਫਿਰ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਕੀ ਰਿਜ਼ਲਟ ਦਿੰਦੇ ਨੇ। ਜੇ ਉਹ ਸਾਨੂੰ ਕੋਈ ਰਿਜ਼ਲਟ ਦਿੰਦੇ ਨੇ ਇਸ ਟੌਪਿਕ ਦੇ ਉੱਤੇ, ਤਾਂ ਅਸੀਂ ਉਸ 'ਤੇ ਸ਼ਾਂਤ ਦਾ ਮਾਹੌਲ ਦਾ ਕੰਮ ਕਰਾਂਗੇ। ਜੇ ਸਾਨੂੰ ਉਹ ਇਸ ਤਰੀਕੇ ਦਾ ਕੋਈ ਰਿਜ਼ਲਟ ਨਹੀਂ ਦਿੰਦੇ ਵੀ ਅਸੀਂ ਸੈਟਿਸਫਾਈ ਹੋ ਸਕਾਂਗੇ, ਤਾਂ ਸਾਨੂੰ ਫਿਰ ਕਰੜਾ ਕੋਈ ਐਕਸ਼ਨ ਲੈਣਾ ਪਵੇਗਾ। ਜੋ ਐਕਸ਼ਨ ਅਸੀਂ ਲਵਾਂਗੇ ਉਹਦਾ ਵੀ ਫੈਸਲਾ ਅਸੀਂ ਤੁਹਾਨੂੰ ਦੱਸਾਂਗੇ। ਤੇ ਸੁੱਖ ਭਾਜੀ ਆਪਣੇ ਨਾਲ ਨੇ, ਇਹ ਵੱਧ ਇਸ ਚੀਜ਼ ਦੇ ਜਾਣਕਾਰ ਨੇ ਵੀ ਕਿੱਦਾਂ ਦਾ ਫੈਸਲਾ ਸਾਨੂੰ ਲੈਣਾ ਚਾਹੀਦਾ। ਅਸੀਂ ਇਹਨਾਂ ਦੇ ਨਾਲ ਮਿਲ ਕੇ ਚੱਲ ਰਹੇ ਹਾਂ, ਜੋ ਸਾਡੇ ਵੱਲੋਂ ਕੋਸ਼ਿਸ਼ ਅਸੀਂ ਕਰ ਰਹੇ ਹਾਂ, ਜੋ ਸੁੱਖ ਭਾਜੀ ਸਾਡੇ ਵੱਲੋਂ ਵੀ ਲੜ ਰਹੇ ਨੇ, ਆਪਣੇ ਵੱਲੋਂ ਵੀ ਲੜ ਰਹੇ ਨੇ, ਇਹ ਸਾਡੀ ਆਪਣੀ ਜਥੇਬੰਦੀ ਵੱਲੋਂ ਵੀ ਲੜ ਰਹੇ ਨੇ ਸਾਡੇ ਨਾਲ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਸਾਰਾ ਇਹਨਾਂ ਨਾਲ ਮਿਲ ਕੇ ਕੰਮ ਕਰ ਸਕੀਏ।
ਬਿਲਕੁਲ, ਜਿੱਦਾਂ ਹਰਪ੍ਰੀਤ ਜੀ ਨੇ ਦੱਸਿਆ ਆ, ਅਸੀਂ ਆਸ ਕਰਦੇ ਹਾਂ ਜਿਹੜੇ ਐਸਐਸਪੀ ਸਾਹਿਬ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ, ਅਗਰ ਇੱਕ ਹਫ਼ਤੇ ਤੋਂ ਵੱਧ ਸਮਾਂ ਲੱਗਦਾ ਆ ਕੋਈ ਚੱਕਰ ਨਹੀਂ, ਸਮੇਂ ਦਾ ਕੋਈ ਦਿੱਕਤ ਨਹੀਂ ਹੈ, ਪਰ ਜੇ ਜਿਵੇਂ ਪਿੱਛੇ ਇੱਕ ਹਫ਼ਤਾ ਬੀਤ ਗਿਆ, 10 ਦਿਨ ਹੀ ਬੀਤ ਗਏ ਆ ਤੇ ਇੱਕ ਸਿੱਟ ਬਣੀ ਆ ਉਨੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਜੇ ਹਫ਼ਤੇ ਬਾਅਦ ਵੀ ਸਾਨੂੰ ਇਹ ਕਿਹਾ ਜਾਵੇ ਕਿ ਸਿੱਟ ਕੰਮ ਕਰ ਰਹੀ ਹੈ, ਉਹਦੇ ਤੇ ਕੋਈ ਵਰਕ ਨਹੀਂ ਹੁੰਦਾ, ਤਾਂ ਅਸੀਂ ਫਿਰ ਆਉਣ ਵਾਲੇ ਦਿਨ ਦੇ ਵਿੱਚ ਜਿਹੜਾ ਕਰੜਾ ਐਕਸ਼ਨ ਕਰਾਂਗੇ। ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਸੀਐਮ ਸਾਹਿਬ ਦੇ ਕੋਠੀ ਦਾ ਘਿਰਾਓ ਜਿਹੜਾ ਅਸੀਂ ਉਹ ਵੱਡੇ ਪੱਧਰ ਤੇ ਕਰਾਂਗੇ।
ਸਿਰਫ ਅਸੀਂ ਪੁਲਿਸ ਦੇ ਵਿਸ਼ਵਾਸ ਦਿਵਾਉਣ ਤੇ, ਸੀਨੀਅਰ ਆਫੀਸਰਾਂ ਦੇ ਵਿਸ਼ਵਾਸ ਦਿਵਾਉਣ ਤੇ ਅਸੀਂ ਆਹ ਤਕਰੀਬਨ 2-2.5 ਹਫ਼ਤੇ ਜਿਹੜੇ ਲੰਘਾਏ ਆ, ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਹਰਪ੍ਰੀਤ ਜੀ ਹਰੀ ਲੜ ਰਹੇ ਨੇ, ਤਕਰੀਬਨ 6 ਮਹੀਨੇ ਤਾਂ ਇਹਨਾਂ ਨੂੰ ਹੀ ਹੋ ਗਏ ਨੇ ਲੜਦਿਆਂ ਨੂੰ, ਤੇ ਉਸ ਤੋਂ ਪਹਿਲਾਂ ਵੀ ਕਈ ਪੀੜਤ ਪਰਿਵਾਰ ਨੇ ਜਿਨ੍ਹਾਂ ਨਾਲ ਵੱਡੇ ਪੱਧਰ ਤੇ ਠੱਗੀ ਹੋਈ, ਉਹ ਵੀ ਲੜ ਰਹੇ ਨੇ, ਵਿਚਾਰਿਆਂ ਨੂੰ ਸਾਲ-ਸਾਲ ਹੋ ਗਿਆ ਕਈਆਂ ਨੂੰ। ਪਰ ਅੱਜ ਤੱਕ ਕੋਈ ਵੀ ਜਿਹੜਾ ਰੀਤ ਕੌੜਾ ਤੇ ਉਹਦੇ ਹਸਬੈਂਡ ਕੁਲਵੀਰ ਕੌੜਾ ਆ, ਉਹਨਾਂ ਦੇ ਉੱਪਰ ਕੋਈ ਵੀ ਐਕਸ਼ਨ ਨਹੀਂ ਹੋਇਆ, ਨਾ ਹੀ ਕਦੇ ਉਹਨਾਂ ਦੀ ਅਰੈਸਟ ਪਈ ਆ, ਨਾ ਹੀ ਕਦੇ ਪੁਲਿਸ ਨੇ ਉਹਨਾਂ ਨੂੰ ਥਾਣੇ ਬੁਲਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਆ। ਤਾਂ ਅਸੀਂ ਉਹਨਾਂ ਦੇ ਇੱਕ ਨਿਸ਼ਾਨ ਸਿੰਘ ਜਿਹੜਾ ਉਹਨਾਂ ਦਾ ਭਤੀਜਾ ਸੀਗਾ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਸੀ। ਬਾਕੀ ਜਿੰਨੇ ਵੀ EMPLOYE ਨੇ ਉਹਨਾਂ ਦੇ, ਉਹਨਾਂ ਬਾਰੇ ਅਸੀਂ ਇੱਕ ਫਾਈਲ ਬਣਾ ਕੇ ਦੇ ਦਿੱਤੀ ਆ, ਐਸਐਸਪੀ ਸਾਹਿਬ ਦੇ ਆਫਿਸ ਸਬਮਿਟ ਕਰਵਾਈ ਆ, ਐਸਪੀ ਸਾਹਿਬ ਨੂੰ ਸਬਮਿਟ ਕਰਵਾਈ ਆ। ਜੇ ਤਾਂ ਉਹਦੇ ਤੇ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਅਤੇ ਜਿਹੜੇ ਪੀੜਤ ਪਰਿਵਾਰ ਨੇ, ਤਕਰੀਬਨ 350 ਦੇ ਕਰੀਬ ਜਿਹੜੇ ਪੀੜਤ ਪਰਿਵਾਰ ਨੇ, ਅਸੀਂ ਸਾਰਿਆਂ ਵੱਲੋਂ ਇੱਕ ਵੱਡਾ ਐਕਸ਼ਨ ਚੰਡੀਗੜ੍ਹ ਦੇ ਵਿੱਚ ਕਰਾਂਗੇ। ਉਹ ਅਸੀਂ ਆਉਣ ਵਾਲੇ ਦਿਨਾਂ 'ਚ ਇੱਕ ਹਫ਼ਤਾ ਵੇਟ ਕਰਾਂਗੇ ਅਸੀਂ ਕਿ ਜਿਹੜੇ ਸੀਨੀਅਰ ਅਧਿਕਾਰੀ ਆ ਉਹ ਕੀ ਕਰ ਰਹੇ ਨੇ। ਜੇ ਹਫ਼ਤੇ ਦੇ ਵਿੱਚ ਕੋਈ ਨਹੀਂ ਕਾਰਵਾਈ ਹੁੰਦੀ ਜਾਂ ਕੋਈ ਨਹੀਂ ਗ੍ਰਿਫਤਾਰੀ ਹੁੰਦੀ, ਤਾਂ ਅਸੀਂ ਅਗਲਾ ਜਿਹੜਾ ਐਕਸ਼ਨ ਆ, ਤਕਰੀਬਨ ਅਸੀਂ 14 ਤਰੀਕ ਦੇ ਨੇੜੇ ਅਸੀਂ ਇੱਥੇ ਕਿਸਾਨ ਭਵਨ ਦੇ ਵਿੱਚ ਇੱਕ ਮੀਟਿੰਗ ਕਰਕੇ ਫਿਰ ਹੁਣ ਅਸੀਂ 14 ਤਰੀਕ ਤੱਕ ਅਸੀਂ ਕਿਸੇ ਨੂੰ ਮਿਲਣ ਦਾ ਸਮਾਂ ਨਹੀਂ ਰੱਖਣਾ। ਅਸੀਂ ਸਿਰਫ ਤੇ ਸਿਰਫ ਇਹੀ ਦੇਖਣਾ ਕਿ ਉਦੋਂ ਤੱਕ ਹੋ ਕੀ ਰਿਹਾ ਜਾਂ ਕੰਮ ਕਿੰਨਾ ਕੁ ਹੋ ਗਿਆ, ਤੇ ਫਿਰ ਅਸੀਂ ਜਿਹੜੀ ਅਗਲੀ ਇਨਫੋਰਮੇਸ਼ਨ ਆ ਉਹ ਅਸੀਂ ਪ੍ਰੈਸ ਦੇ ਰਾਹੀਂ ਜਿਹੜੀ ਸਾਰੇ ਆਮ ਪ੍ਰਸ਼ਾਸਨ ਨੂੰ ਵੀ ਦੇਵਾਂਗੇ ਤੇ ਆਮ ਜਿਹੜੇ ਪਰਿਵਾਰ ਨੇ ਜਿਨ੍ਹਾਂ ਨਾਲ ਠੱਗੀ ਹੋਈ ਉਹਨਾਂ ਨੂੰ ਵੀ ਦੇਵਾਂਗੇ, ਤੇ ਆਮ ਲੋਕਾਂ ਤੱਕ ਵੀ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਅਸੀਂ ਤਕਰੀਬਨ 14 ਤਰੀਕ ਨੂੰ ਅਸੀਂ 14 ਤੋਂ ਪਹਿਲਾਂ ਪਹਿਲਾਂ ਅਸੀਂ ਦੱਸ ਦੇਵਾਂਗੇ ਕਿ ਕਿਹੜੀ ਡੇਟ ਅਸੀਂ ਤੇ ਕਿੰਨੇ ਵਜੇ ਦਾ ਸਮਾਂ ਆ। ਸੋ ਉਹ ਅਸੀਂ ਕਰਕੇ ਫਿਰ ਅਸੀਂ ਵੱਡਾ ਐਕਸ਼ਨ ਕਰਾਂਗੇ। ਸੋ ਅੱਜ ਦੀ ਜਿਹੜੀ ਗੱਲਬਾਤ ਸੀ, ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਆ ਉਹ ਸੁਖਾਵੇਂ ਮਾਹੌਲ 'ਚ ਹੋਈ ਸੀ ਤੇ ਉਹਦਾ ਜਿਹੜਾ ਸਾਰਾ ਗੱਲਬਾਤ ਸੀ ਅਸੀਂ ਤੁਹਾਨੂੰ ਦੱਸੀ ਆ। ਤੇ ਬਾਕੀ ਆਪਾਂ 8 ਦਿਨਾਂ ਲਈ ਵੇਟ ਕਰਾਂਗੇ ਕਿ ਜਿਹੜਾ ਪੰਜਾਬ ਪੁਲਿਸ ਆ ਜਾਂ ਮੋਹਾਲੀ ਪੁਲਿਸ ਆ ਉਹ ਕੀ ਕਰਦੀ ਆ। ਜੇ ਕੋਈ ਐਕਸ਼ਨ ਨਾ ਹੋਇਆ ਤਾਂ ਅਗਲਾ ਐਕਸ਼ਨ ਜਿਹੜਾ ਉਹ ਅਸੀਂ 14 ਤਰੀਕ ਨੂੰ ਅਨਾਉਂਸ ਕਰਾਂਗੇ ਇੱਥੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।